ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ। ਅੱਜ ਗੱਲ ਕਰਦੇ ਹਾਂ ਆਪਾਂ ਛੱਬੀ ਵੈਰਾਈਟੀ ਬਾਰੇ। ਕਈ ਵਾਰੀ ਕੀ ਹੁੰਦਾ ਵੀ ਜਿਹੜੀ ਛੱਬੀ ਵੈਰਾਈਟੀ ਦੀ ਪਨੀਰੀ ਆਪਾਂ ਤੋਂ ਲਾਉਣ ਦੇ ਵਿੱਚ ਲੇਟ ਹੋ ਜਾਂਦੀ ਹੈ, ਅਤੇ ਉਹ ਇਸ ਤਰ੍ਹਾਂ ਜਿਹੜਾ ਇੱਕ ਪਹਿਲਾ ਮੇਨ ਪੱਤਾ, ਝੰਡਾ ਪੱਤਾ ਮੇਨ, ਉਹਦੇ ਵਿੱਚੋਂ ਇਹ ਗੋਭ ਲੈ ਲੈਂਦੀ ਆ ਅਤੇ ਕਈ ਕਿਸਾਨ ਵੀਰ ਘਬਰਾ ਜਾਂਦੇ ਆ ਵੀ ਯਾਰ ਨਿਸ਼ਾਰਾ ਸ਼ੁਰੂ ਹੋ ਗਿਆ। ਉਹਦੇ ਵਿੱਚ ਘਬਰਾਉਣ ਦੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ। ਅਤੇ ਸ਼ੁਰੂਆਤ ਦੇ ਵਿੱਚ ਤੁਹਾਨੂੰ ਐਂ ਲੱਗੂ ਵੀ ਝੋਨਾ ਤਾਂ ਯਾਰ ਇਹ ਹੁੰਦਾ ਹੀ ਨਹੀਂ, ਵੀ ਇਸ ਤਰ੍ਹਾਂ ਮਹਿਸੂਸ ਹੋਊਗਾ ਤੁਹਾਨੂੰ, ਪਰ ਇਹਦੇ ਵਿੱਚ ਘਬਰਾਉਣ ਦੀ ਕੋਈ ਲੋੜ ਨਹੀਂ। ਜਿਹੜੀ ਛੱਬੀ ਵੈਰਾਈਟੀ ਆ, ਇਹਨੂੰ ਜਦੋਂ ਵੀਹ ਦਿਨਾਂ ਦੇ ਲਗਭਗ, ਪੱਚੀ ਵੀਹ ਪੱਚੀ ਦਿਨਾਂ ਦੇ ਲਗਭਗ, ਵੀਹ ਬਾਈ ਦਿਨਾਂ ਦੇ ਹੋ ਜਾਂਦੀ ਹੈ, ਤਾਂ ਇਹਨੂੰ ਇੱਕ ਵਾਰ ਨਾ ਬਿਲਕੁਲ ਸੁਕਾ ਦੇਣਾ ਤਿੰਨ ਤੋਂ ਚਾਰ ਦਿਨ। ਇਹ ਜਿਹੜਾ ਤੁਸੀਂ ਝੋਨਾ ਦੇਖ ਰਹੇ ਹੋ, ਇਹਦੀ ਪੋਜੀਸ਼ਨ ਇਸ ਤਰ੍ਹਾਂ ਸੀ, ਲੰਘਣ ਵਾਲੇ ਨੂੰ ਇੰਝ ਲੱਗਦਾ ਸੀ ਵੀ ਇਹ ਝੋਨਾ ਹੋਣਾ ਨਹੀਂ, ਅਤੇ ਪਰ ਤੁਸੀਂ ਇਹਦੀ ਹੁਣ ਦੇਖੋ ਫੋਟ ਚੰਗੀ ਤਰ੍ਹਾਂ ਦੇਖ ਸਕਦੇ ਹੋ ਜੀ। ਅਤੇ ਹੁਣ ਤੁਸੀਂ ਇਹਨੂੰ ਦੇਖ ਹੀ ਸਕਦੇ ਹੋ, ਕਿਉਂਕਿ ਆ ਇਸ ਚੀਜ਼ ਨੇ ਇੰਝ ਲੱਗ ਰਿਹਾ ਸੀ ਵੀ ਯਾਰ ਇਹਦਾ ਝੋਨਾ ਨਿਸਰਾ ਆ। ਸ਼ੁਰੂਆਤ ਦੇ ਵਿੱਚ ਉਦੋਂ ਸਾਂਖਾਂ ਵੀ ਸਾਰੀਆਂ ਚਾਰ ਪੰਜ ਸੀਗੀਆਂ, ਅਤੇ ਹੁਣ ਤੁਸੀਂ ਦੇਖ ਸਕਦੇ ਹੋ ਬੂਟੇ ਦੀਆਂ ਸਾਂਖਾਂ ਵਾ, ਤਕਰੀਬਨ ਬਹੁਤ ਸੋਹਣੀ ਫੁੱਟ ਲਈ ਹੈ। ਇਹ ਝੋਨੇ ਨੂੰ ਕੀ ਕੀਤਾ, ਸੁਕਾ ਦਿੱਤਾ ਸੀ ਬਾਈ ਜੀ ਬਿਲਕੁਲ ਚਾਰ ਦਿਨ ਤੇ ਲਗਭਗ ਤਿੰਨ ਤੋਂ ਚਾਰ ਦਿਨ ਇਹਨੂੰ ਪਾਣੀ ਨਹੀਂ ਲਾਇਆ। ਅਤੇ ਉਸ ਤੋਂ ਬਾਅਦ ਝੋਨਾ ਇਹ ਜਦੋਂ ਜਿਵੇਂ ਜਿਵੇਂ ਖੁਸ਼ਕ ਹੋਈ ਗਿਆ ਅਤੇ ਬੂਟਾ ਖੁੱਲ੍ਹਦਾ ਗਿਆ, ਬੂਟੇ ਖੁੱਲ੍ਹਣ ਦੇ ਨਾਲ ਜਿਹੜਾ ਝੋਨੇ ਦਾ ਫਟਾਰ ਵੀ ਵੱਧਦਾ ਗਿਆ, ਉਹਦੇ ਵਿੱਚੋਂ ਸਾਂਖਾਂ ਪੌਦਾ ਵੱਧ ਲੈਂਦਾ ਰਿਹਾ। ਅਤੇ ਹੁਣ ਤੁਸੀਂ ਇਹ ਕੰਡੀਸ਼ਨ ਦੇਖ ਸਕਦੇ ਹੋ ਝੋਨੇ ਦੀ, ਬਹੁਤ ਵਧੀਆ ਪੋਜੀਸ਼ਨ ਹੈ। ਇਸ ਲਈ ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਬਾਈ ਜੀ, ਜਿਹੜੀ ਛੱਬੀ ਵੈਰਾਈਟੀ ਆ ਉਹ ਤੋਂ ਘਬਰਾਉਣ ਦੀ ਲੋੜ ਨਹੀਂ। ਜਿਨ੍ਹਾਂ ਦੇ ਵੀ ਲੱਗੀ ਹੋਈ ਹੈ, ਹੁਣ ਵੀ ਜਿਨ੍ਹਾਂ ਨੂੰ ਇੰਝ ਲੱਗ ਰਿਹਾ ਯਾਰ ਵੀ ਨਿਸਾਰਾ ਲੈ ਰਿਹਾ, ਜਾਂ ਉਹ ਜਿਹੜਾ ਮੇਨ ਝੰਡਾ ਪੱਤਾ ਜਿਹੜਾ ਫੱਟੀ ਆ ਮੇਨ ਫੱਕ ਥੋੜ੍ਹੀ ਦਿਨਾਂ ਤੋਂ ਉੱਪਰ ਟੱਪ ਜਾਂਦੀ ਆ, ਉੱਥੇ ਇਹ ਸਮੱਸਿਆ ਆਉਂਦੀ ਆ। ਇਸ ਸਮੱਸਿਆ 'ਤੇ ਘਬਰਾਉਣ ਦੀ ਲੋੜ ਨਹੀਂ। ਸੋ ਇੱਕ ਵਾਰੀ ਵਾਹਣ ਨੂੰ ਸੁਕਾ ਕੇ ਚੰਗੀ ਤਰ੍ਹਾਂ ਪਾਣੀ ਲਾਓ, ਬੂਟਾ ਖੁੱਲ੍ਹ ਜੂ ਅਤੇ ਫਟਾਰਾ ਵੀ ਵਧੀਆ ਲਊਗਾ ਅਤੇ ਝਾੜ ਤਾਂ ਆਟੋਮੈਟਿਕ ਹੀ ਤੁਸੀਂ ਦੇਖ ਸਕਦੇ ਹੋ। ਯੂਰੀਆ ਤੁਹਾਨੂੰ ਪਤਾ ਹੀ ਹੈ ਵੀ ਇਹ ਚਾਰ ਪੰਜ ਚਾਰ ਤੋਂ ਪਲੱਸ ਗੱਟੇ ਲਈ ਜਾਂਦਾ, ਕਿਉਂਕਿ ਇਹਦਾ ਟਾਈਮ ਥੋੜ੍ਹਾ ਹੁੰਦਾ। ਅਤੇ ਬਾਕੀ ਤੁਸੀਂ ਇਹ ਦੇਖ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।